ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਜਿਹੜੀ ਮੈਂ ਅੱਜ ਤੁਹਾਨੂੰ ਖਬਰ ਸੁਣਾਉਣ ਜਾ ਰਿਹਾ, ਭਾਈ Amritpal Singh ਦੇ ਨਾਲ ਜੁੜੀ ਐਸੀ ਖਬਰ ਤੁਸੀਂ ਨਾ ਤਾਂ ਕਦੇ ਸੁਣੀ ਹੋਣੀ ਹੈ ਔਰ ਨਾ ਹੀ ਕਦੇ ਦੇਖੀ ਹੋਣੀ ਹੈ। ਕਿਉਂ? ਕਿਉਂਕਿ ਜਿਹੜਾ ਇਹ ਮਾਮਲਾ, ਇਹ ਮਾਮਲਾ ਚੋਰੀਓਂ ਕਰਵਾਇਆ ਗਿਆ। ਇਹ ਖਬਰ ਸੁਣਨ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਤਹਿਲਕਾ ਮੱਚ ਸਕਦਾ, ਕਿਉਂਕਿ Amritpal Singh ਨੂੰ ਚੋਰੀਓਂ ਯਾਨੀ ਕਿ ਪਾਰਲੀਮੈਂਟ ਦੇ ਮੈਂਬਰ ਨੂੰ ਲੋਕ ਸਭਾ ਦੇ ਵਿੱਚ ਬੁਲਾਇਆ ਜਾਂਦਾ ਔਰ ਦੂਜੇ ਪਾਸੇ ਉਹਨੂੰ ਭਾਸ਼ਣ ਦੇਣ ਦਾ ਯਾਨੀ ਆਰਡਰ ਦਿੱਤੇ ਜਾਂਦੇ ਨੇ। ਭਾਸ਼ਣ ਦਿੰਦੇ ਸਾਰ ਹੀ Amritpal Singh ਦੀ ਜਿਹੜੀ ਵੀਡੀਓ ਦਿਖਾਊਂਗਾ ਮੈਂ ਤੁਹਾਨੂੰ, ਭਾਸ਼ਣ ਦਿੰਦੇ ਸਾਰ ਹੀ ਲੋਕ ਸਭਾ ਦੇ ਵਿੱਚ ਇੱਕ ਵੱਡਾ ਰੌਲਾ ਪੈ ਜਾਂਦਾ ਹੈ। ਤੇ ਉੱਥੇ ਦੇਖੋ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਦੂਜੇ ਪਾਸੇ ਅਮਿਤ ਸ਼ਾਹ ਗ੍ਰਹਿ ਮੰਤਰੀ ਹੈ ਦੇਸ਼ ਦੇ, ਔਰ ਓਮ ਪ੍ਰਕਾਸ਼ ਬਿਰਲਾ ਲੋਕ ਸਭਾ ਦੇ ਸਪੀਕਰ ਨੇ। ਇਹਨਾਂ ਸਾਰਿਆਂ ਦੇ ਵਿਚਾਲੇ ਆਖਰ ਮਾਮਲਾ ਕੀ ਹੈ, ਚੋਰੀਓਂ ਕਿਉਂ ਲਿਆਂਦਾ ਗਿਆ ਗਾ Amritpal Singh ਨੂੰ ਲੋਕ ਸਭਾ ਦੇ ਵਿੱਚ? ਕਿਉਂਕਿ ਬੀਤੇ ਦਿਨ ਤੁਸੀਂ ਦੇਖਿਆ ਹੋਣਾ ਕਿ ਲੋਕ ਸਭਾ ਦੇ ਸਪੀਕਰ ਨੂੰ ਇੱਕ ਚਿੱਠੀ ਲਿਖੀ ਗਈ ਸੀ ਭਾਈ Amritpal Singh ਦੇ ਦੁਆਰਾ, ਜਿਹੜੀ ਕਿ ਸਾਡੀ ਪਾਰਲੀਮੈਂਟ ਦੀ ਮੈਂਬਰਸ਼ਿਪ ਆ ਉਹ ਰੱਦ ਨਾ ਹੋਵੇ, ਇਸ ਕਰਕੇ ਚਿੱਠੀ ਲਿਖੀ ਸੀ ਤੇ ਸਾਨੂੰ ਅਨੁਮਤੀ ਦਿੱਤੀ ਜਾਵੇ, ਹੱਕ ਦਿੱਤਾ ਜਾਵੇ, ਸਾਨੂੰ ਸੰਵਿਧਾਨਕ ਤੌਰ ਤੇ ਪਾਰਲੀਮੈਂਟ ਦੇ ਵਿੱਚ, ਲੋਕ ਸਭਾ ਦੇ ਵਿੱਚ ਹੱਕ ਦਿੱਤਾ ਜਾਵੇ ਕਿ ਜਿਹੜੇ ਅਸੀਂ ਆਪਣੇ ਮੁੱਦੇ ਧਰ ਸਕੀਏ, ਆਪਣਾ ਹੱਕ ਦੀ ਗੱਲ ਕਰ ਸਕੀਏ। ਔਰ ਦੂਜੇ ਪਾਸੇ ਦੇਖੋ ਹੁਣ ਚੋਰੀਓਂ ਕਿਵੇਂ Amritpal Singh ਉੱਥੇ ਆਉਂਦਾ, ਉਹਦਾ ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣ ਜਾ ਰਿਹਾ। Amritpal Singh ਚੋਰੀਓਂ ਸੱਦਿਆ ਜਾਂਦਾ, ਉੱਥੇ ਹੀ ਸਾਰੇ ਯਾਨੀ ਵੱਡੇ ਦਿੱਗਜ ਨੇਤਾ ਮੌਜੂਦ ਨੇ ਔਰ ਤੁਸੀਂ ਹੁਣ ਇਹ ਵੀਡੀਓ ਦੇਖੋਗੇ। Amritpal Singh parliament ਦਾ ਮੈਂਬਰ ਹੈ। ਬੀਤੇ ਦਿਨ ਜਿਹੜੀ ਗੱਲਬਾਤ ਹੋਈ Amritpal Singh ਤੇ ਕਿ ਭਾਈ ਤੁਹਾਡੀ ਜਿਹੜੀ ਮੈਂਬਰਸ਼ਿਪ ਹੈ, ਜੇਕਰ ਸੈਸ਼ਨ ਦੇ ਵਿੱਚ ਤੁਸੀਂ ਹਾਜ਼ਰੀ ਨਹੀਂ ਲਵਾਉਂਦੇ ਤਾਂ ਤੁਹਾਡੀ ਮੈਂਬਰਸ਼ਿਪ ਰੱਦ ਹੋ ਜਾਣੀ ਹੈ। ਦੇਖੋ ਮੀਡੀਆ ਨੂੰ ਭਲਕ ਤੱਕ ਨਹੀਂ ਲੱਗੀ, ਪੂਰੇ ਹਿੰਦੁਸਤਾਨ ਦਾ ਮੀਡੀਆ ਅਚੰਭੇ ਦੇ ਵਿੱਚ ਪੈ ਜਾਣਾ ਇਸ ਖਬਰ ਦੇ ਨਾਲ, ਜਿਹੜੀ ਭਲਕ ਨਹੀਂ ਲੱਗੀ ਮੀਡੀਆ ਨੂੰ ਕੋਈ ਵੀ ਯਾਨੀ ਅਤਾ ਪਤਾ ਨਹੀਂ Amritpal Singh ਡਿਬਰੂਗੜ੍ਹ ਦੇ ਵਿੱਚੋਂ ਇਹ ਸਰਕਾਰਾਂ ਨੇ ਕਿਵੇਂ ਲੈ ਕੇ ਆਂਦਾ ਬਾਹਰ, ਭਾਸ਼ਣ ਕਿਵੇਂ ਦਵਾਇਆ ਜਾਂਦਾ, ਫਿਰ ਉੱਥੇ ਬਹੁਤ ਵੱਡਾ ਰੌਲਾ ਵੀ ਪੈ ਜਾਂਦਾ। ਤਾਂ ਹੁਣ ਮੈਂ ਤੁਹਾਨੂੰ ਇਹ ਵੀਡੀਓ ਸੁਣਾਉਣ ਜਾ ਰਿਹਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਕਰੂੰਗਾ ਸਾਂਝੇ, ਜਿਹੜੇ ਕਿ ਬੜੇ ਹੀ ਅਹਿਮ ਨੇ ਪੰਜਾਬ ਦੇ ਵਾਸੀਆਂ ਨੂੰ ਔਰ ਜਿੰਨੇ Amritpal Singh ਨੂੰ ਚਾਹਣ ਵਾਲੇ ਲੋਕ ਨੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਯਾਨੀ ਇੱਕ ਸੁਣ ਲੈਣਾ ਜ਼ਰੂਰੀ ਹੈ। ਤਾਂ ਹੁਣ ਮੈਂ ਪਹਿਲਾਂ ਤੁਹਾਨੂੰ ਇਹ ਵੀਡੀਓ ਸੁਣਾਉਣਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਸੁਣੋ।
ਜਿਹੜੀ ਖਬਰ ਮੈਂ ਤੁਹਾਨੂੰ ਸੁਣਾਉਣ ਲੱਗਿਆ, ਇਹ ਖਬਰ ਸੁਣ ਕੇ ਤਹਿਲਕਾ ਮੱਚ ਸਕਦਾਗਾ। ਇਹ ਖਬਰ ਸੁਣਦੇ ਹੀ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ। ਖਬਰ ਸੁਣਦੇ ਤੁਹਾਨੂੰ ਖੁਸ਼ੀ ਵੀ ਮਹਿਸੂਸ ਹੋਵੇਗੀ ਤੇ ਤੁਹਾਨੂੰ ਯਕੀਨ ਵੀ ਨਹੀਂ ਹੋਣਾ। ਤੇ ਅਸੀਂ ਜਿਹੜੀ ਤੁਹਾਨੂੰ ਅੱਜ ਖਬਰ ਸੁਣਾਉਣ ਲੱਗੇ ਆ, ਇਹ ਬਹੁਤ ਹੀ ਜਿਹੜੀ ਇੰਪੋਰਟੈਂਟ ਖਬਰ ਆ ਤੇ ਜਾਣੀ ਕਿ ਬਹੁਤੇ ਲੋਕਾਂ ਨੂੰ ਹੋ ਸਕਦਾ ਕਿ ਇਸ ਖਬਰ ਬਾਰੇ ਭਿਣਕ ਵੀ ਨਾ ਲੱਗੀ ਹੋਵੇ।
ਤੇ ਇਸ ਖਬਰ ਦੇ ਜ਼ਰੀਏ ਅਸੀਂ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਦੇ ਨਾਲ ਬਣੇ ਰਹਿਣਾ ਤੇ ਵੀਡੀਓ ਨੂੰ ਅੱਗੇ ਅੱਗੇ ਸ਼ੇਅਰ ਕਰਨਾ। ਤੇ ਤੁਹਾਡੇ ਲਈ ਲੈ ਕੇ ਆਏ ਆ ਬੜੀ ਵੱਡੀ ਖਬਰ ਆ। ਤੇ ਸਰਕਾਰਾਂ ਕੀ ਕੁਝ ਕਰਦੀਆਂ ਨੇ ਤੇ ਕਿਵੇਂ ਜਿਹੜਾ ਆਡੰਬਰ ਰਚਦੀਆਂ ਨੇ, ਕਿਵੇਂ ਜਿਹੜਾ ਸਿੱਖ ਕੌਮ ਨੂੰ ਓਹਲੇ ਦੇ ਵਿੱਚ ਰੱਖ ਕੇ ਸਾਰਾ ਕੁਝ ਕਰਾਇਆ ਜਾ ਰਿਹਾ ਹੈਗਾ। ਤੁਸੀਂ ਇਸ ਖਬਰ ਦੇ ਨਾਲ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੱਡੀ ਤੇ ਅਹਿਮ ਖਬਰ ਆ, ਤੁਹਾਨੂੰ ਸੁਣਾਉਣ ਲੱਗਿਆ, ਤੁਸੀਂ ਜ਼ਰੂਰ ਸੁਣਨੀ ਤੇ ਅੱਗੇ ਵੀਡੀਓ ਨੂੰ ਨਾਲ ਨਾਲ ਸ਼ੇਅਰ ਕਰੀ ਜਾਣਾ। ਖਬਰ ਜੁੜੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ, ਤੇ ਪਰ ਜਿਹੜੀ ਖਬਰ ਆ ਇਹ ਇਹ ਸਮਝ ਲਓ ਕਿ ਇੱਕ ਵੱਡਾ ਤਹਿਲਕਾ ਮਚਾਉਣ ਵਾਲੀ ਖਬਰ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਨੋਟੀਫਿਕੇਸ਼ਨ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਭਰੇ ਸੀ ਤੇ ਐਮਪੀ ਜਿੱਤੇ ਸੀ ਖਡੂਰ ਸਾਹਿਬ ਤੋਂ, ਤੇ ਕਿੰਨੇ ਟਾਈਮ ਬਾਅਦ ਉਹਦਾ ਸਰਕਾਰਾਂ ਵੱਲੋਂ ਉਹਨਾਂ ਨੂੰ ਜਿਹੜੀ ਸਹੁੰ ਚੁਕਾਈ ਗਈ ਆ, ਉਹ ਇਕੱਲੇ ਜਾਣੀ ਨੂੰ ਸਹੁੰ ਚੁਕਾਈ ਗਈ ਆ ਲੋਕ ਸਭਾ ਦੇ ਸਪੀਕਰ ਵੱਲੋਂ। ਦੱਸਿਆ ਜਾ ਰਿਹਾ ਕਿ ਉੱਥੇ ਵੀਡੀਓ ਵੀ ਬਣਾਈ ਵੀ ਗਈ ਆ, ਵੀਡੀਓਗ੍ਰਾਫੀ ਵੀ ਕੀਤੀ ਗਈ ਆ, ਫੋਟੋਆਂ ਵੀ ਜਿਹੜੀਆਂ ਕੀਤੀਆਂ ਗਈਆਂ।
ਤਾਂ ਪੰਜਾਬ ਵਾਲੇ ਹੁਣ ਧਿਆਨ ਦੇ ਨਾਲ ਮੇਰੀ ਪਹਿਲਾਂ ਗੱਲ ਸੁਣ ਲਓ, ਮੈਂ ਵਿੱਚੋਂ ਕੱਟੀ ਕਿਉਂ ਆ ਵੀਡੀਓ। ਮੈਂ ਤੁਹਾਨੂੰ ਕੁਝ ਕਹਿਣਾ ਚਾਹੁੰਦਾ, ਯਾਨੀ ਪੂਰੇ ਦੇਸ਼ ਵਾਸੀਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਜਿੰਨੇ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੇ ਹੋਏ ਨੇ, ਦਿਲੋਂ ਜੁੜੇ ਹੋਏ ਨੇ, ਉਹਨਾਂ ਨੂੰ ਤਾਂ ਮੈਂ ਕਹਿੰਦਾ ਵੀ ਹੋਰ ਵੀ ਖਾਸ ਕਰਕੇ ਮੇਰੀ ਅਪੀਲ ਹੈ, ਇਸ ਵੀਡੀਓ ਨੂੰ ਹਰ ਇੱਕ ਨੌਜਵਾਨ ਤੱਕ ਜ਼ਰੂਰੀ ਪਹੁੰਚਾਉਣਾ ਹੋ ਗਿਆ। ਕਿਉਂ? ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਖਬਰ, ਅੰਮ੍ਰਿਤਪਾਲ ਸਿੰਘ ਨੂੰ ਪਾਰਲੀਮੈਂਟ ਦੇ ਮੈਂਬਰ ਨੂੰ ਲੋਕ ਸਭਾ ਦੇ ਵਿੱਚ ਅਚਾਨਕ ਸੱਦ ਲੈਣਾ, ਕਿਹਨੇ ਸੱਦਿਆ? ਬੰਦਾ ਦਿਖਾਵਾਂ ਤੁਹਾਨੂੰ ਜਿਹੜੇ ਬੰਦੇ ਨੇ ਉਹਨਾਂ ਨੂੰ ਸੱਦਿਆ। ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਕੱਢ ਕੇ ਲਿਆਂਦਾ ਇਸ ਬੰਦੇ ਨੇ ਅੰਮ੍ਰਿਤਪਾਲ ਸਿੰਘ ਨੂੰ, ਤੇ ਉਹਨੂੰ ਲੋਕ ਸਭਾ ਦੇ ਵਿੱਚ ਲਿਆ ਕੇ ਸਪੀਕਰ ਸਾਹਮਣੇ ਔਰ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਦੇ ਸਾਹਮਣੇ ਖੜਾ ਦਿੱਤਾ ਲਿਆ ਕੇ ਇਸ ਬੰਦੇ ਨੇ। ਮੈਂ ਤੁਹਾਨੂੰ ਹੁਣ ਬੰਦੇ ਦੀ ਸ਼ਕਲ ਦਿਖਾਉਣ ਜਾ ਰਿਹਾ। ਉਸ ਤੋਂ ਬਾਅਦ ਇਹ ਖਬਰ ਬੜੀ ਅਹਿਮ ਹੈ, ਮੈਂ ਹੁਣ ਵੀ ਕਹਿਣਾ ਬੜੀ ਅਹਿਮ ਖਬਰ ਹੈ। ਮੈਂ ਤੁਹਾਨੂੰ ਇਹ ਬੰਦੇ ਦੀ ਸ਼ਕਲ ਦਿਖਾਉਣਾ, ਉਸ ਤੋਂ ਬਾਅਦ ਇਹਦੀ ਸਾਰੀ ਡਿਟੇਲ ਵੀ ਦੱਸੂਗਾ, ਗੱਲ ਹੈ ਕੀ ਆ, ਮਾਮਲਾ ਕੀ ਹੈ। ਪਹਿਲਾਂ ਦੇਖੋ ਧਿਆਨ ਦੇ ਨਾਲ, ਇਹ ਜਿਹੜਾ ਇਨਸਾਨ ਆ ਤੁਸੀਂ ਦੇਖਿਆ ਹੋਣਾ ਪਹਿਲਾਂ ਵੀ, ਇਹ ਬਹੁਤ ਜ਼ਿਆਦਾ ਕਹਿੰਦਾ ਮੈਂ ਫੈਨ ਆ ਅੰਮ੍ਰਿਤਪਾਲ ਸਿੰਘ ਦਾ। ਔਰ ਹੁਣ ਇਹਦੇ ਇੱਕ ਮਿੰਟ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦਿਖਾ ਦਿਆਂ ਇਹਦੀ। ਆ ਧਿਆਨ ਦੇ ਨਾਲ ਮੇਰਾ ਵੀਰ ਤੁਸੀਂ ਆਪ ਹੀ ਦੇਖ ਲਓ ਲੋਕ ਲਿਖ ਕੀ ਰਹੇ ਨੇ।
ਲੋਕ ਲਿਖ ਰਹੇ ਨੇ ਝੂਠ ਦਾ ਸਹਾਰਾ ਨਾ ਲੈ, ਝੂਠ ਬੋਲੀ ਜਾਂਦਾ ਬੰਦਾ ਇਹ। ਇਹ ਕਹਿੰਦਾ ਇੱਕ ਪਾਸੇ ਮੈਂ ਅੰਮ੍ਰਿਤਪਾਲ ਸਿੰਘ ਦਾ ਫੈਨ ਹੈ। ਦੇਖੋ, ਪੰਜਾਬ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਬੰਦੇ ਨੇ ਜਿਹੜੇ ਝੂਠੀ ਅਫਵਾਹ ਫੈਲਾ ਕੇ ਇਹ ਲਗਾਤਾਰ ਗੱਲ ਕਰੀ ਜਾਂਦਾ। ਵੀਡੀਓ ਗਿਆਰਾਂ ਮਿੰਟਾਂ ਦੀ ਹੈ ਇਹਦੀ। ਇਹ ਕਹਿੰਦਾ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੇ ਵਿੱਚੋਂ ਲਿਆਂਦਾ ਗਿਆ ਸਰਕਾਰਾਂ ਨੇ ਔਰ ਕਿਸੇ ਨੂੰ ਭਲਕ ਤੱਕ ਨਹੀਂ ਲੱਗੀ। ਹੁਣ ਤੁਸੀਂ ਦੱਸੋ, ਪੰਜਾਬ ਦਾ ਹੋਵੇ, ਨੈਸ਼ਨਲ ਮੀਡੀਆ ਹੋਵੇ, ਮੀਡੀਆ ਦੀ ਅੱਖ ਹਰੇ ਪਾਸੇ ਰਹਿੰਦੀ ਹੈ, ਹਰ ਪਾਸੇ ਯਾਨੀ ਖਬਰ ਦੀ ਯਾਨੀ ਭਲਕ ਰਹਿੰਦੀ ਹੈ। ਔਰ ਡਿਬਰੂਗੜ੍ਹ ਵਰਗਾ ਕੇਸ ਹੋਵੇ, ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਖਬਰ ਹੋਵੇ ਤੇ ਪੰਜਾਬ ਦੀ ਮੀਡੀਆ ਨੂੰ ਤੇ ਜਾਂ ਫਿਰ ਨੈਸ਼ਨਲ ਮੀਡੀਆ ਨੂੰ ਭਲਕ ਨਾ ਲੱਗੇ। ਇਹ ਬੰਦੇ ਨੇ ਇੱਕ ਸਟੋਰੀ ਬਣਾਈ ਆਪਦੇ ਮਨ ਦੇ ਵਿੱਚੋਂ ਕਿ ਲੋਕਾਂ ਨੂੰ ਬੁੱਧੂ ਕਿਵੇਂ ਬਣਾਈਦਾ, ਪੰਜਾਬ ਦੇ ਜਿਹੜੇ ਲੋਕ ਨੇ ਜਾਂ ਫਿਰ ਪੂਰੇ ਦੇਸ਼ ਭਰ ਦੇ ਲੋਕ ਨੇ। ਤਾਂ ਇਸ ਬੰਦੇ ਨੇ ਖਬਰ ਦਿੱਤੀ, ਕਹਿੰਦਾ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੇ ਵਿੱਚ ਸੱਦਿਆ ਗਿਆ, ਡਿਬਰੂਗੜ੍ਹ ਦੇ ਵਿੱਚੋਂ ਕੱਢ ਕੇ ਅੰਮ੍ਰਿਤਪਾਲ ਸਿੰਘ ਨੂੰ ਲੋਕ ਸਭਾ ਦੇ ਵਿੱਚ ਲਿਆਂਦਾ ਗਿਆ ਤੇ ਉੱਥੇ ਭਾਸ਼ਣ ਦਵਾਇਆ ਗਿਆ। ਨਰਿੰਦਰ ਮੋਦੀ ਵੀ ਕੋਲੇ ਹੈ, ਅਮਿਤ ਸ਼ਾਹ ਵੀ ਕੋਲੇ ਹੈ ਔਰ ਅੰਮ੍ਰਿਤਪਾਲ ਸਿੰਘ ਦਾ ਭਾਸ਼ਣ ਦਿੰਦੇ ਹੀ ਬਹੁਤ ਵੱਡਾ ਰੌਲਾ ਪੈ ਗਿਆ ਪਾਰਲੀਮੈਂਟ ਦੇ ਵਿੱਚ, ਯਾਨੀ ਲੋਕ ਸਭਾ ਦੇ ਵਿੱਚ। ਤਾਂ ਹੁਣ ਦੇਖੋ ਤੁਸੀਂ ਕਿਸ ਕਦਰ ਸਾਡੇ ਪੰਜਾਬ ਦੇ ਜਿਹੜੇ ਇਹ ਲੋਕ ਨੇ, ਇਹਨਾਂ ਦਾ ਜ਼ਮੀਰ ਤਹਿਸ ਨਹਿਸ ਹੋ ਰਿਹਾ। ਬੰਨ ਕੇ ਮੈਂ ਕਹਿੰਦਾ ਵੀ ਸਿੱਖਾਂ ਦੇ ਭਰੇਵੇ ਦੇ ਵਿੱਚ ਦਮਾਲੇ ਬੰਨ ਕੇ, ਪੱਗਾਂ ਬੰਨ ਕੇ ਇਹੋ ਜਿਹੀ ਨੀਚ ਸ਼ਬਦਾਵਲੀ ਦਾ ਯੂਜ਼ ਕੀਤਾ ਇਸ ਇਨਸਾਨ ਨੇ ਕਿ ਇਹਨੂੰ ਲੋਕ ਯਾਨੀ ਇਹਨੂੰ ਕਮੈਂਟਾਂ ਦੇ ਵਿੱਚ ਵੀ ਲਿਖ ਰਹੇ ਨੇ ਕਿ ਤੈਨੂੰ ਬੋਲਣਾ ਤਾਂ ਆਉਂਦਾ ਨਹੀਂ ਤੇ ਗੱਲ ਕਰਦਾ ਅੰਮ੍ਰਿਤਪਾਲ ਸਿੰਘ ਦੀ, ਜ਼ਬਾਨ ਤੇਰੀ ਤਤਲਾਈ ਜਾਂਦੀ ਹੈ ਤੇ ਫਿਰ ਤੂੰ ਗੱਲਾਂ ਕਰਦਾ ਨਿਊਜ਼ ਵਾਲੀਆਂ, ਕਿਹੜਾ ਰਿਪੋਰਟਰ ਬਣੇਗਾ ਯਾਰ, ਕਮਾਲ ਹੋ ਗਿਆ ਤੇਰਾ। ਸੱਤਿਆਨਾਸ਼ ਕਰਕੇ ਰੱਖ ਦਿੱਤਾ ਦੂਜੇ ਮੀਡੀਆ ਦਾ। ਜਿਹੜੇ ਸਹੀ ਤਰ੍ਹਾਂ ਸਾਡੇ ਵਰਗੇ ਲੋਕ ਜਿਹੜੇ ਖਬਰ ਮਾੜੀ ਮੋਟੀ ਦਿੰਦੇ ਆ ਨਾ, ਉਹਨਾਂ ਦਾ ਵੀ ਬੇੜਾ ਗਰਕ ਕਰਨ ਵਾਲੀ ਗੱਲ ਹੈ ਇਹਨਾਂ ਲੋਕਾਂ ਦੀ। ਤਾਂ ਹੁਣ ਪੰਜਾਬ ਦੇ ਲੋਕਾਂ ਨੂੰ, ਮੇਰੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਅਪੀਲ ਹੈ, ਵੱਡੇ ਪੱਧਰ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਇਹੋ ਜਿਹੇ ਨੀਚ ਲੋਕਾਂ ਦਾ ਚਿਹਰਾ ਨੰਗਾ ਹੋਵੇ ਤੇ ਜਿਹੜੀਆਂ ਅਫਵਾਹਾਂ ਫੈਲਾਉਂਦੇ ਨੇ ਇਸ ਤੇ ਮੁੱਖ ਮੰਤਰੀ ਤਾਂ ਮੈਨੂੰ ਨਹੀਂ ਲੱਗਦਾ ਐਕਸ਼ਨ ਲਊਗਾ। ਸਾਡੇ ਲੋਕਾਂ ਨੂੰ ਜਾਂ ਫਿਰ ਸਾਡੇ ਸਿੰਘਾਂ ਨੂੰ ਲੈਣਾ ਚਾਹੀਦਾ, ਇਹਨਾਂ ਦਾ ਸੋਧਾ ਲੱਗਣਾ ਜ਼ਰੂਰੀ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।